ਅੱਜ ਦਾ ਆਪਣਾ ਕਥਾ ਵਿਚਾਰ ਦਾ ਵਿਸ਼ਾ ਕਿ ਚਿੱਟਾ ਤੇ ਕਾਲਾ ਲੂਣ ਘਰ ਵਿੱਚ ਇਸ ਥਾਂ ਰੱਖੋ, ਦਿਨਾਂ ਵਿੱਚ ਤੁਹਾਡੀ ਗਰੀਬੀ ਕੋਹਾਂ ਦੂਰ ਹੋ ਜਾਏਗੀ। ਉਹ ਕਿਹੜਾ ਥਾਂ ਹੈ ਜਿੱਥੇ ਲੂਣ ਰੱਖਣਾ ਹੈ ਜਿਸ ਦੇ ਨਾਲ ਗਰੀਬੀ ਦੂਰ ਹੋਵੇਗੀ, ਉਸ ਬਾਰੇ ਅੱਜ ਆਪਾਂ ਚਰਚਾ ਕਰਾਂਗੇ। ਅੱਜ ਨਾ ਹਰ ਮਨੁੱਖ ਦਿਨ ਰਾਤ ਭੱਜ ਦੌੜ ਕਰਦਾ ਪਿਆ। ਕਾਹਦੀ ਭੱਜ ਦੌੜ ਹੈ? ਮਾਇਆ ਇਕੱਠੀ ਕਰਨ ਦੀ। ਪਰ ਜਦੋਂ ਇਹ ਧਨ, ਪੈਸਾ, ਮਾਇਆ ਘਰ ਆਉਂਦੀ ਹੈ ਤੇ ਪਾਣੀ ਵਾਂਗ ਵਹਿ ਜਾਂਦੀ ਹੈ, ਕਈ ਵਾਰ ਰੋਗਾਂ ਦੇ ਰੂਪ ਵਿੱਚ, ਕਈ ਵਾਰ ਘਾਟੇ ਦੇ ਰੂਪ ਵਿੱਚ, ਤੇ ਇੰਨੀ ਮਿਹਨਤ ਤੋਂ ਬਾਅਦ ਫਿਰ ਆਪਾਂ ਖਾਲੀ ਰਹਿ ਜਾਂਦੇ ਹਾਂ। ਭਾਵ ਕਿਤੇ ਤਾਂ ਕੋਈ ਘਾਟ ਹੈ ਜੋ ਇਹ ਸਾਰਾ ਕੁਝ ਵਾਪਰ ਰਿਹਾ। ਹਰ ਚੀਜ਼ ਤਾਲਮੇਲ ਤੇ ਬੈਲੈਂਸ ਜ਼ਰੂਰੀ ਹੈ। ਲੂਣ ਦੀ ਚੂੰਡੀ ਤੋਂ ਵੱਧ ਤਾਲਮੇਲ ਤੇ ਬੈਲੈਂਸ ਆਪਾਂ ਨੂੰ ਹੋਰ ਕੋਈ ਨਹੀਂ ਸਿਖਾ ਸਕਦਾ। ਇੱਕ ਚੂੰਡੀ ਵੱਧ ਸਬਜ਼ੀ ਤੇ ਰੋਟੀ ਵਿੱਚ ਜੇ ਆਪਾਂ ਪਾ ਦਈਏ ਤੇ ਕੁੜੱਤਣ ਘੋਲ ਦਿੰਦੀ ਹੈ, ਤੇ ਇੱਕ ਚੂੰਡੀ ਘੱਟ ਹੋ ਜੇ ਤੇ ਬੇਸੁਆਦਾ ਬਣਾ ਦਿੰਦੀ ਹੈ, ਪਰ ਬਰਾਬਰ ਮਾਤਰਾ ਸਵਾਦਿਸ਼ਟ ਤੇ ਪੋਸ਼ਣ ਭਰਪੂਰ ਬਣਾ ਦਿੰਦੀ ਹੈ। ਆਪਣੇ ਵੱਡੇ ਵਡੇਰੇ ਪੁਰਾਣੇ ਸਮੇਂ ਤੋਂ ਹੀ ਇਸ ਨਾਲ ਕਈ ਉਪਚਾਰ ਤੇ ਇਲਾਜ ਵੀ ਕਰਦੇ ਆਏ ਸਨ। ਇੱਥੋਂ ਤੱਕ ਕਹਿ ਦਿੰਦੇ ਸਨ ਕਿ ਲੂਣ ਦੀ ਚੁੰਡੀ ਸੜਕ ਤੇ ਬੈਠੇ ਨੂੰ ਤਖਤੋਂ ਤਾਜ ਤੱਕ ਪਹੁੰਚਾ ਸਕਦੀ ਹੈ, ਜਿਸ ਬਾਰੇ ਅੱਜ ਆਪਾਂ ਵਿਸਤਾਰ ਨਾਲ ਗੱਲ ਕਰਾਂਗੇ। ਪਹਿਲਾਂ ਵੀ ਤੇ ਅੱਜ ਵੀ ਲੋਕ ਧਰਮ ਦੇ ਨਾਮ ਤੇ ਹਰੇਕ ਚੀਜ਼ ਨੂੰ ਛੇਤੀ ਮੰਨਦੇ ਸਨ, ਤਾਂ ਕਰਕੇ ਸਿਆਣੇ ਹਰੇਕ ਚੀਜ਼ ਨੂੰ ਧਰਮ ਨਾਲ ਜੋੜ ਦਿੰਦੇ ਸਨ। ਉਹ ਕਹਿੰਦੇ ਸਨ ਵੀ ਲੂਣ ਵਿੱਚ ਹਰ ਚੀਜ਼ ਦੇ ਪ੍ਰਭਾਵ ਨੂੰ ਸੋਖਣ ਦੀ ਤਾਕਤ ਹੁੰਦੀ ਹੈ। ਹਰ ਘਰ ਚੰਗਾ ਪ੍ਰਭਾਵ ਵੀ ਹੁੰਦਾ ਤੇ ਮਾੜਾ ਵੀ ਹੁੰਦਾ। ਕਹਿੰਦੇ ਸਨ ਮਾੜਾ ਨਕਾਰਾਤਮਕਤਾ ਨੂੰ ਸੋਖਣ ਦੀ ਤਾਕਤ ਰੱਖਦਾ। ਆਪਾਂ ਕਈ ਦੁਕਾਨਾਂ, ਹੱਟੀਆਂ ਤੇ ਵੇਖਿਆ ਵੀ ਲੂਣ ਦੇ ਡਲੇ ਬਾਹਰ ਰੱਖਦੇ ਨੇ, ਜਾਂ ਕੋਈ ਲੋਕ ਘਰ ਦੇ ਅੱਗੇ ਵੀ ਲੂਣ ਦਾ ਡਲਾ ਰੱਖ ਦਿੰਦੇ ਨੇ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾਂਦਾ ਹੈ ਵੀ ਘਰ ਵਿੱਚ ਹਫ਼ਤੇ 'ਚ ਨਾ ਇੱਕ ਵਾਰ ਲੂਣ ਦਾ ਪੋਚਾ ਵੀ ਜ਼ਰੂਰ ਲਗਾਓ। ਇਹ ਲੂਣ ਨਹੀਂ ਜੋ ਪੈਕਟਾਂ ਵਿੱਚ ਆਉਂਦਾ, ਬਲਕਿ ਸੇਦਾ ਲੂਣ। ਇਸ ਨਾਲ ਨਕਾਰਾਤਮਕਤਾ ਖਤਮ ਹੁੰਦੀ ਹੈ ਤੇ ਸਾਇੰਸ ਕਹਿੰਦੀ ਹੈ ਐਵੇਂ ਕਰਨ ਨਾਲ ਜੋ ਵੀ ਹਾਨੀਕਾਰਕ ਬੈਕਟੀਰੀਆ ਨੇ ਘਰ ਦੀ ਜਿਹੜੀਆਂ ਵਿੱਥਾਂ ਖੁੰਝਾਂ ਵਿੱਚ ਨੇ, ਉਹ ਘਰ ਤੋਂ ਬਾਹਰ ਚਲੇ ਜਾਂਦੇ ਨੇ। ਫਰਸ਼ ਤੇ ਜੋ ਕੀਟਾਣੂ ਨੇ ਉਹ ਖਤਮ ਹੋ ਜਾਂਦੇ ਨੇ। ਤੁਸੀਂ ਰੋਗਾਂ ਤੋਂ ਮੁਕਤ ਹੋ ਜਾਓਗੇ। ਆਪਾਂ ਸਭ ਨੇ ਦੇਖਿਆ ਘਰ ਕਈ ਵਾਰ ਕਲਾ ਕਲੇਸ਼ ਦਾ ਮਾਹੌਲ ਰਹਿੰਦਾ ਹੁੰਦਾ, ਤਾਂ ਸਭ ਨਕਾਰਾਤਮਕਤਾ, ਉਦਾਸੀ, ਗਿਲੇ ਸ਼ਿਕਵੇ ਦੇ ਹੀ ਭਾਵ ਹੁੰਦੇ ਨੇ। ਤਾਂ ਕਿਹਾ ਜਾਂਦਾ ਹੈ ਇਸ ਆਸੇ-ਪਾਸੇ ਦੇ ਮਾੜੇ ਪ੍ਰਭਾਵ ਨੂੰ ਸੋਖ ਲੈਂਦਾ।
ਦੂਜਾ ਕਿਹਾ ਜਾਂਦਾ ਹੈ ਵੀ ਆਪਣੇ ਘਰ ਦੇ ਨਹਾਉਣ ਵਾਲੀ ਥਾਂ ਤੇ ਲੂਣ ਜ਼ਰੂਰ ਰੱਖੋ। ਜਦੋਂ ਇਸ ਦਾ ਰੰਗ ਪੀਲਾ ਪੈ ਜਾਵੇ ਤਾਂ ਬਾਹਰ ਸਿੱਟ ਦਵੋ। ਇਸ ਨੂੰ ਰੱਖਣ ਦੇ ਦੋ ਕਾਰਨ ਦੱਸਦੇ ਆ। ਪਹਿਲਾਂ ਕਹਿੰਦੇ ਆ ਉਸ ਥਾਂ ਤੇ ਰੱਖਿਆ ਜਾਂਦਾ ਸੀ ਜਿੱਥੇ ਨਕਾਰਾਤਮਕ ਪ੍ਰਭਾਵ ਸੋਖੇ ਤੇ ਕੀਟਾਣੂਆਂ ਨੂੰ ਮਾਰੇ ਤੇ ਰੋਗਾਂ ਤੋਂ ਰੱਖਿਆ ਕਰੇ, ਕਿਉਂਕਿ ਨਹਾਉਣ ਵਾਲੀ ਥਾਂ ਐਸੀ ਜਗ੍ਹਾ ਜਿੱਥੇ ਸਭ ਤੋਂ ਵੱਧ ਰੋਗ ਤੇ ਕੀਟਾਣੂ ਪਨਪਦੇ ਨੇ। ਲੂਣ ਉਹਨਾਂ ਸਭ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ। ਦੂਜਾ, ਕਈ ਵਾਰ ਸਰੀਰ ਵਿੱਚ ਦਰਦ ਰਹਿੰਦਾ, ਸਰੀਰ ਥੱਕਿਆ ਟੁੱਟਿਆ ਰਹਿੰਦਾ ਤੇ ਜੋੜਾਂ ਦੇ ਦਰਦ ਕਾਰਨ ਮਨ ਉਦਾਸ ਰਹਿੰਦਾ, ਤਾਂ ਉਸ ਸਮੇਂ ਸੇਂਧਾ ਲੂਣ ਵਿੱਚ ਪਾਣੀ ਦੇ ਪਾ ਕੇ ਘੋਲ ਲਵੋ, ਉਸ ਦੇ ਨਾਲ ਇਸ਼ਨਾਨ ਕਰੋ। ਤੁਸੀਂ ਹਫ਼ਤੇ ਦੇ ਵਿੱਚ ਦਰਦ ਤੋਂ ਮੁਕਤ ਹੋ ਜਾਓਗੇ। ਇੰਨਾ ਜ਼ਿਆਦਾ ਕਾਰਗਰ ਹੈ। ਇਸ ਤਰ੍ਹਾਂ ਆਪਣੀ ਆਰਥਿਕ ਸਥਿਤੀ ਵੀ ਕਹਿੰਦੇ ਚੰਗੀ ਰਹਿੰਦੀ ਹੈ। ਲੂਣ ਨੂੰ ਗਰਮ ਕਰ ਦਰਦ ਵਾਲੀ ਥਾਂ ਤੇ ਕੁਝ ਸਮੇਂ ਰੱਖ ਦਿਓ, ਪੁਰਾਣੇ ਤੋਂ ਪੁਰਾਣਾ ਦਰਦ ਵੀ ਕੁਝ ਦਿਨਾਂ 'ਚ ਖਤਮ ਹੋ ਜਾਵੇਗਾ, ਕਿਉਂਕਿ ਲੂਣ ਉਸ ਥਾਂ ਨੂੰ, ਉੱਥੇ ਜੋ ਵੀ ਚੀਜ਼ ਪਈ ਹੈ ਉਸ ਨੂੰ ਸੋਖਣ ਦੀ ਤਾਕਤ ਰੱਖਦਾ। ਜੋ ਕੋਈ ਵੀ ਆਪਣੇ ਘਰ ਆਉਂਦਾ, ਕੋਈ ਚੰਗੇ ਤੇ ਕੋਈ ਮਾੜੇ ਵਿਚਾਰ ਲੈ ਕੇ ਆਉਂਦਾ, ਤਾਂ ਘਰ ਦੇ ਕਹਿੰਦੇ ਆ ਮੁੱਖ ਦਰਵਾਜ਼ੇ ਪਿੱਛੇ ਥੋੜਾ ਲੂਣ ਜ਼ਰੂਰ ਰੱਖੋ, ਐਵੇਂ ਮਾੜੇ ਵਿਚਾਰ ਉੱਥੇ ਹੀ ਸੋਖ ਲਏ ਜਾਣਗੇ ਤੇ ਜੋ ਤੀਲੀ ਬਾਲਣ ਨੂੰ ਉਹ ਘਰ ਆਇਆ ਉਹ ਉੱਥੇ ਹੀ ਵਿਚਾਰ ਉਹਦੇ ਰਹਿ ਜਾਣਗੇ। ਫਿਰ ਘਰ ਲੜਾਈ ਝਗੜੇ ਤੋਂ ਬਚਿਆ ਰਵੇਗਾ। ਜਿੱਥੇ ਕਲਾ ਕਲੇਸ਼ ਨਹੀਂ ਉੱਥੇ ਬਰਕਤ ਆਪ ਵਾਸ ਕਰਦੀ ਹੈ। ਮਾਇਆ ਕਹਿੰਦੀ ਹੈ ਜਿੱਥੇ ਸਵੇਰੇ ਅੰਮ੍ਰਿਤ ਵੇਲੇ ਲੋਕ ਉੱਠ ਜਾਂਦੇ ਨੇ, ਪਿਆਰ ਦਾ ਵਤੀਰਾ ਹੁੰਦਾ, ਉੱਥੇ ਮੈਂ ਵਾਸ ਕਰਦੀ ਹਾਂ। ਕਈ ਵਾਰ ਨਾ ਘਰ ਛੋਟੇ ਜਵਾਕ ਬੇਵਜ੍ਹਾ ਰੋਈ ਜਾਂਦੇ ਨੇ, ਖਾਂਦੇ ਕੁਝ ਨਹੀਂ, ਜਿਸ ਕਾਰਨ ਉਹਨਾਂ ਵਿੱਚ ਗੁੱਸਾ, ਚਿੜਚਿੜਾਪਨ ਤੇ ਬਿਮਾਰ ਰਹਿਣਾ ਐਵੇਂ ਦੇ ਹਾਲਾਤ ਬਣ ਜਾਂਦੇ ਨੇ। ਤਾਂ ਪੁਰਾਣੀਆਂ ਬੀਬੀਆਂ ਕੀ ਕਰਦੀਆਂ ਸਨ? ਉਹ ਲੂਣ ਦਾ ਡਲਾ ਲੈ ਉੱਤੋਂ ਵਾਰ ਅੱਗ ਵਿੱਚ ਸਾੜ ਦਿੰਦੀਆਂ ਸਨ। ਜਿਸ ਨੇ ਮਾੜੀ ਨਿਗਾਹ ਨਾਲ ਤੱਕਿਆ ਉਹ ਸੜ ਕੇ ਤੇ ਸਵਾਹ ਹੋ ਜਾਵੇ। ਕਹਿੰਦੇ ਸਨ ਮਾੜੀ ਨਿਗਾਹ ਨਾਲ ਪੱਥਰ ਤੱਕ ਪਾੜ ਦਿੰਦੀ ਹੈ, ਇੰਨੀ ਤਾਕਤ ਰੱਖਦੀ ਹੈ ਮਾੜੀ ਨਿਗਾਹ। ਜੇਕਰ ਬੱਚਾ ਬਾਰ-ਬਾਰ ਐਵੇਂ ਕਰੇ ਤਾਂ ਉਹਨੂੰ ਰੋਜ਼ ਸੇਂਦੇ ਨਮਕ ਦੇ ਪਾਣੀ ਦੇ ਨਾਲ ਨਹਾਓ। ਇਸ ਨਾਲ ਹੌਲੀ-ਹੌਲੀ ਉਹਦਾ ਚਿੜਚਿੜਾਪਨ ਆਪੇ ਦੂਰ ਹੋ ਜਾਵੇਗਾ। ਜੇ ਖੁਦ ਵੀ ਕਈ ਵਾਰ ਥਕਾਵਟ ਮਹਿਸੂਸ ਕਰਦੇ ਹੋ, ਬਿਨਾਂ ਵਜ੍ਹਾ ਉਦਾਸੀ ਮਹਿਸੂਸ ਕਰਦੇ ਹੋ, ਤਾਂ ਇਸ ਪਾਣੀ ਦੇ ਨਾਲ ਇਸ਼ਨਾਨ ਕਰੋ। ਇਹ ਮਾਸਪੇਸ਼ੀਆਂ ਨੂੰ ਇੰਨਾ ਆਰਾਮ ਦਿੰਦਾ ਨਾ ਵੀ ਮਾੜਾ ਜਿਹਾ ਕੋਸਾ ਪਾਣੀ ਤੁਹਾਡੇ ਪਿੰਡੇ ਨੂੰ ਬਿਲਕੁਲ ਆਰਾਮ ਦੇ ਦੇਗਾ। ਸਰੀਰ ਨੂੰ ਬਹੁਤ ਜ਼ਿਆਦਾ ਤੰਦਰੁਸਤ ਮਹਿਸੂਸ ਕਰੋਗੇ, ਰੋਗਾਂ ਤੋਂ ਵੀ ਦੂਰੀ ਕਰਵਾ ਦੇਗਾ। ਨਹਾਇਆ ਤਾਂ ਉਂਝ ਵੀ ਆਪਾਂ ਨੂੰ ਤਰੋ-ਤਾਜ਼ਾ ਕਰ ਦਿੰਦਾ, ਪਰ ਇਸ ਤਰ੍ਹਾਂ ਤਾਂ ਹੋਰ ਵੀ ਜ਼ਿਆਦਾ ਸਕੂਨ ਮਹਿਸੂਸ ਕਰੋਗੇ। ਰਾਤ ਨੂੰ ਸੌਣ ਸਮੇਂ ਜ਼ਰੂਰ ਇਸ਼ਨਾਨ ਕਰੋ ਤੇ ਜੇ ਥੋੜਾ ਸੇਂਦਾ ਲੂਣ ਪਾ ਕੇ ਨਹਾਉਂਦੇ ਹੋ ਤਾਂ ਗੱਲ ਸੋਨੇ ਤੇ ਸੁਹਾਗੇ ਵਾਲੀ ਹੋ ਜਾਵੇਗੀ। ਚੰਗੀ ਨੀਂਦ ਸਰੀਰ ਦੀ ਥਕਾਵਟ ਦੂਰ ਕਰ ਕੋਈ ਰੋਗ ਨਹੀਂ ਲੱਗਣ ਦਿੰਦੀ ਤੇ ਮਨ ਵੀ ਫਿਰ ਤੁਹਾਡਾ ਖਿੜਿਆ ਰਹਿੰਦਾ।
ਆਪਣੀ ਰਸੋਈ ਵਿੱਚ ਵੀ ਇਹ ਲੂਣ ਦੀ ਵਰਤੋਂ ਜ਼ਰੂਰ ਕਰੋ। ਕੁਝ ਦਿਨ ਸਵਾਦ ਵੱਖ ਆਵੇਗਾ, ਪਰ ਸਰੀਰ ਨੂੰ ਸੰਜੀਵਨੀ ਬੂਟੀ ਵਾਂਗ ਇਹ ਰੋਗਾਂ ਤੋਂ ਰੱਖਿਆ ਕਰੇਗਾ। ਬੱਚੇ ਦੇ ਦਿਮਾਗ ਨੂੰ ਤੇਜ਼ ਕਰੇਗਾ, ਨਾ ਕਦੇ ਗੈਸ ਤੇ ਨਾ ਹੀ ਕਦੀ ਤੇਜ਼ਾਬ ਬਣੇਗਾ। ਇਸ ਦੀ ਤਾਸੀਰ ਵੀ ਠੰਡੀ ਹੁੰਦੀ ਹੈ। ਗਰਮ ਪਾਣੀ ਵਿੱਚ ਚੂੰਡੀ ਪਾ ਰੋਜ਼ ਪੀਣ ਨਾਲ ਸਰੀਰ ਵਿੱਚ ਜੰਮੀ ਸਾਰੀ ਗੰਦਗੀ ਸਰੀਰ ਤੋਂ ਬਾਹਰ ਆ ਜਾਵੇਗੀ, ਜਿਸ ਨਾਲ ਮੁਖ ਤੇ ਸਰੀਰ ਤੇ ਚਮੜੀ ਚਮਕਦਾਰ ਬਣ ਜਾਂਦੀ ਹੈ। ਨਾ ਹੀ ਇਸ ਨੂੰ ਖਾਣ ਨਾਲ ਬੀਪੀ ਵਧੇਗਾ ਤੇ ਨਾ ਹੀ ਘਟੇਗਾ। ਇੱਥੋਂ ਤੱਕ ਕਿ ਇਹ ਵਜ਼ਨ ਘਟਾਉਣ ਵਿੱਚ ਵੀ ਮਦਦ ਕਰਦਾ ਹੈ। ਇਹ ਮੈਟਾਬੋਲਿਜ਼ਮ ਜੋ ਸਰੀਰ ਹੁੰਦਾ ਨਾ ਆਪਣੇ 'ਚ, ਉਹਨੂੰ ਸੁਧਾਰ ਕੇ ਤੇ ਭੁੱਖ ਦੀ ਕਮੀ ਲਿਆਉਂਦਾ। ਜਿੰਨੀ ਜ਼ਰੂਰਤ ਹੈ ਓਨਾ ਹੀ ਸਰੀਰ ਖਾਂਦਾ। ਕਈ ਵਾਰ ਆਪਾਂ ਭੁਖਿਆਲੇ ਹੋ ਜਾਂਦੇ ਹਾਂ ਵੀ ਹਰ ਸਮੇਂ ਭੁੱਖ ਭੁੱਖ ਕਰਦੇ ਹਾਂ, ਇਹ ਉਸ ਨੂੰ ਵੀ ਠੀਕ ਕਰ ਦੇਗਾ। ਜੋ ਡੈੱਡ ਸੈੱਲ ਨੇ ਨਾ ਸਰੀਰ ਵਿੱਚ, ਉਹ ਸਰੀਰ ਤੋਂ ਬਾਹਰ ਕੱਢ ਦਿੰਦਾ। ਬੱਚਿਆਂ ਦੇ ਢਿੱਡ ਦੇ ਕੀੜੇ ਮਾਰ ਦਿੰਦਾ, ਜਿਸ ਨਾਲ ਉਹ ਵੱਧਦੇ ਫੁੱਲਦੇ ਨੇ ਤੇ ਤੇਜ਼ ਦਿਮਾਗ ਰਹਿੰਦਾ। ਜੋੜਾਂ ਦਾ ਦਰਦ ਠੀਕ ਕਰਦਾ। ਸਰੀਰ ਵਿੱਚ ਜੋ ਸੋਜ ਹੁੰਦੀ ਹੈ ਨਾ, ਉਹ ਠੀਕ ਹੁੰਦੀ ਹੈ। ਪੇਟ ਸੰਬੰਧੀ ਸਭ ਰੋਗ ਠੀਕ ਹੋ ਜਾਂਦੇ ਨੇ। ਕਬਜ਼ ਠੀਕ ਹੁੰਦੀ ਹੈ। ਦੰਦਾਂ ਦਾ ਦਰਦ ਠੀਕ ਹੁੰਦਾ। ਇਹਦੇ ਨਾਲ ਅਨੀਮੀਆ ਵਰਗੇ ਰੋਗਾਂ ਨੂੰ ਦੂਰ ਕਰ ਦਿੰਦਾ। ਸੋਡੀਅਮ ਦੀ ਮਾਤਰਾ ਘੱਟ ਹੁੰਦੀ ਹੈ, ਜਿਸ ਨਾਲ ਬੀਪੀ ਨਾ ਵੱਧਦਾ ਤੇ ਨਾ ਹੀ ਘਟਦਾ। ਆਪਣੇ ਘਰਾਂ ਦੇ ਵਿੱਚ ਬੀਪੀ ਦੀ ਦਿੱਕਤ ਅੱਜ ਕੱਲ੍ਹ ਬੜੀ ਜ਼ਿਆਦਾ ਹੋ ਗਈ ਹੈ, ਉਹ ਇਹ ਜ਼ਰੂਰ ਵਰਤੋ। ਜਿਨ੍ਹਾਂ ਦਾ ਬੀਪੀ ਵੱਧਦਾ ਉਹਨਾਂ ਲਈ ਤਾਂ ਨਾ ਇਹ ਸੰਜੀਵਨੀ ਬੂਟੀ ਵਾਂਗ ਕੰਮ ਕਰਦਾ। ਬੱਚਿਆਂ ਦੇ ਢਿੱਡ ਦੇ ਕੀੜੇ ਮਾਰ ਦਿੰਦਾ, ਉਹਨਾਂ ਦੀ ਜਿਹੜੀ ਭੁੱਖ ਆ ਉਹ ਠੀਕ ਕਰ ਦਿੰਦਾ, ਜਿਸ ਦੇ ਨਾਲ ਬੱਚਾ ਵੱਧਦਾ ਫੁੱਲਦਾ। ਇਸ ਕਰਕੇ ਇਸ ਚੁੰਡੀ ਨੂੰ ਆਪਣੇ ਘਰ ਦੇ ਵਿੱਚ ਥਾਂ ਦੇ ਦਿਓ ਤੇ ਰੋਗ ਗਰੀਬ ਜਿਹੜੇ ਆਪਣੇ ਰੋਗ ਲੱਗਦੇ ਨੇ, ਬਿਮਾਰੀਆਂ ਲੱਗਦੀਆਂ, ਜਦੋਂ ਉਹ ਦੂਰ ਹੋ ਗਏ, ਘਰ ਚੋਂ ਦਲਿੱਦਰ ਹੀ ਦੂਰ ਹੋ ਗਿਆ ਤੇ ਫਿਰ ਗਰੀਬੀ ਵੀ ਕੋਹਾਂ ਦੂਰ ਹੋ ਜਾਏਗੀ। ਇਹ ਚੁੰਡੀ ਨੂੰ ਤੁਸੀਂ ਥਾਂ ਦੇਵੋ ਤੇ ਚੁੰਡੀ ਤੁਹਾਡੇ ਘਰੋਂ ਗਰੀਬੀ ਕੱਢ ਦੇਗੀ। ਫਿਰ ਅੱਜ ਦੀ ਇਹ ਕਥਾ ਵਿਚਾਰ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ ਵਿੱਚ ਜਾ ਕੇ ਧੰਨ ਗੁਰੂ ਨਾਨਕ ਜੀ ਜ਼ਰੂਰ ਲਿਖਿਓ। ਪਰਮਾਤਮਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ। ਆਪਣੀ ਰਸਨਾ ਦੇ ਨਾਲ ਵੀ ਧੰਨ ਗੁਰੂ ਨਾਨਕ ਜ਼ਰੂਰ ਬੋਲੋ, ਵਾਹਿਗੁਰੂ ਜੀ ਬੋਲੋ। ਪਰਮਾਤਮਾ ਤੁਹਾਡੇ ਸਾਰੇ ਕਾਰਜ ਰਾਸ ਕਰਨਗੇ। ਜਿਸ ਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰੋ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।